ਸਾਹਮਣੇ ਮੇਰੀ ਸਹੇਲੀ ਖੜੀ ਆ, ਵੇਨੇ ਆ ਹੈ ਹੱਥ ਕਰੀ ਜਾਂਦੀ ਆ, ਇਹ ਛਿੱਤਰ ਪਾਊਗੀ ਮੇਰੇ। ਆ ਵੀ ਕਿਵੇਂ ਆ?
ਬਾਈ, ਲੈ ਜਾਏਗਾ ਉੱਥੇ ਤੱਕਰ?
ਬਾਈ ਬੂਈ ਨਹੀਂ, ਪਹਿਲਾਂ ਤਾਂ ਕਹਿ ਘਰ ਵਾਲਾ ਫੇਰ।
ਘਰ ਵਾਲੇ ਜੀ, ਉੱਥੇ ਤੱਕ ਲੈ ਜਾਓਗੇ?
ਹਾਂ, ਹੁਣ ਤਾਂ ਕਹੇਗੀ ਜਿੱਥੋਂ ਤੱਕ ਉੱਥੋਂ ਤੱਕ ਹੀ ਲੈ ਜਾਊਗਾ। ਆ ਬੈਠ ਸੋਹਣਿਓ।
ਜੁੱਤੀਆਂ ਨਾ ਖਾ ਲਈ ਸੱਚੀ ਨਾ ਘਰ ਵਾਲਾ ਬਣਾ ਲਾਂ ਕਿਤੇ ਤੈਨੂੰ।
ਜੁੱਤੀਆਂ ਕਿਉਂ? ਹਾਂ, ਬਹਿ ਜਾ ਬੰਦਾ।
ਘਰ ਵਾਲਾ ਹੋਏਗਾ, ਉਹਦੇ ਘਰੇ ਹੋਏਗਾ।
ਘਰ ਵਾਲੇ ਕਹਿੰਦੇ ਤੂੰ ਬਾਹਰ ਹੋਏਗਾ। ਬਹਿ ਬਹਿ ਪੁਰਜਾ ਛੇਤੀ, ਠੰਡ ਬਹੁਤ ਆ।
ਚੱਲ।
ਕਿੱਥੇ ਚੱਲ ਗਏ? ਕਿੱਥੇ?
ਉਹ ਸ਼ਹਿਰ ਜਾਣਾ, ਉੱਥੇ ਤੱਕ ਤਾਰ ਦੀ।
ਆਏ ਹਾਏ ਹਾਏ, ਇਹੋ ਜਿਹਾ। ਲੈ ਵੀ ਭੈਣ ਨੂੰ ਚੱਲਿਆ ਲੋਹੜੀ ਦੇਣ ਆਪਾਂ ਸ਼੍ਰੀ ਮੁਕਤਸਰ ਸਾਹਿਬ ਤੇ। ਲੋੜ ਆਪਾਂ ਲੈਣ ਲੱਗਿਆ ਬਾਈ ਤੋਂ ਮੂੰਗਫਲੀ। ਕੋਟਕਪੂਰਾ ਰੋਡ ਤੇ ਬਾਈ ਰੇਟ ਬਹੁਤ ਘੱਟ ਲਾਉਂਦਾ ਹੈਗਾ, ਬਹੁਤ ਵਧੀਆ ਵੇ ਭਰੇ ਪਏ ਨਾ ਪਾਤੀ। ਚਲੋ ਮਿਲਦੇ ਹਾਂ ਆਪਾਂ ਅੱਗੇ ਜਾ ਕੇ। ਲੈ ਵੀ ਆਪਾਂ ਤੁਰ ਪਏ ਫਰੀਦਕੋਟੋਂ। ਵੇਖੋ ਆਪਾਂ ਪਹੁੰਚ ਗਏ ਨਹਿਰ ਤੇ, ਚੱਕੀ ਮਲ ਸਿੰਘ ਵਾਲੇ ਤੇ। ਤੇ ਚਲੋ ਚੱਲਦੇ ਹਾਂ ਅੱਗੇ। ਲੈ ਵੀ ਪਿੰਡ ਸੱਬੇ ਦੇ ਆ ਗਏ। ਆਹ ਸੱਬੇ ਦੀ ਕੋਠੀ ਹੈਗੀ ਆ, ਉਹ ਸਾਹਮਣੇ ਗੇਟ ਹਰਾ ਜਿਹਾ। ਆਪਾਂ ਪਹੁੰਚ ਗਏ ਸਰਾਂ ਆ ਗਏ। ਉਹ ਵੇਖੋ ਸਰਾਂ ਆ ਗਏ ਦਾ ਮਾਹੌਲ। ਵੇਖੋ ਮਾਘੀ ਦੇ ਮੇਲੇ ਕਰਕੇ ਗੁਰੂ ਦੇ ਲੰਗਰ ਕਿੰਨੇ ਚੱਲਦੇ ਵੇ, ਕਿੰਨੇ ਥਾਵਾਂ ਤੇ ਚੱਲੇ ਆ। ਇੱਥੇ ਮੈਨੂੰ ਲੱਗਦਾ ਸੀ ਐਮ ਭਗਵੰਤ ਮਾਨ ਆ ਰਿਹਾ। ਵੇਖੋ ਕਿੰਨਾ ਸ਼ੈੱਡ ਲੱਗਦਾ ਪਿਆ, ਕਿੰਨਾ ਰਸ਼ ਆ ਇੱਥੇ। ਪਹੁੰਚ ਚੁੱਕੇ ਆਪਾਂ ਮੁਕਤਸਰ।